ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵੀਂ ਜਗ੍ਹਾ ਤੇ ਪਹੁੰਚ ਚੁੱਕੇ ਆ ਤੇ ਨਵਾਂ ਸ਼ੌਂਕ ਤੁਹਾਡੇ ਵਾਸਤੇ ਲੈ ਕੇ ਆਏ ਆ। ਬੋਪਾਰਾਏ ਪਿੰਡ ਆ, ਰਾਏਕੋਟ ਦਾ ਏਰੀਆ ਤੇ ਆਪਣਾ ਰੋਕੀ ਵੀਰ, ਇਹਨਾਂ ਦਾ ਕੀਤਾ ਹੋਇਆ ਸ਼ੌਂਕ। ਅੱਜ ਦਾ ਸ਼ੌਂਕ ਜਿਹੜਾ ਬਈ ਤੁਸੀਂ ਦੇਖੋਗੇ ਤੇ ਖੁਸ਼ ਹੋ ਜਾਓਗੇ। ਕਬੂਤਰ ਇਹੋ ਜਿਹੀਆਂ ਨਸਲਾਂ ਮੈਂ ਕਹਿੰਦਾ ਵੀ ਮੈਂ ਕਿਸੇ ਕੋਲ ਦੇਖੀਆਂ ਹੀ ਨਹੀਂ। ਇਹੋ ਜਿਹੀ ਕੁਆਲਿਟੀ। ਇਹ ਖੁੱਡੇ ਨੇ ਬਾਈ ਦੇ, ਖੁੱਡਿਆਂ ਦੇ ਅੰਦਰ ਵੀ ਕਬੂਤਰ ਬੰਦ ਆ ਤੇ ਕੁਝ ਕਬੂਤਰ ਵੀਰ ਹੁਣਾਂ ਨੇ ਪਾਇਆ ਪਿੰਜਰਿਆਂ ਦੇ ਵਿੱਚ ਬਾਈ। ਜੇ ਤੁਸੀਂ ਵੀ ਦੇਖੇ ਨਾ ਜਦੋਂ ਪੂਰੇ ਚੰਗੀ ਤਰ੍ਹਾਂ ਦੇ ਨਾਲ, ਤੁਸੀਂ ਵੀ ਦੇਖ ਕੇ ਕਹਿਣਾ ਵਾਕਿਆ ਬਈ ਆਪਾਂ ਇਹੋ ਜਿਹੀ, ਮੈਂ ਨਹੀਂ ਦੇਖਿਆ ਇਹੋ ਜਿਹਾ ਸ਼ੌਂਕ। ਮੇਰੇ ਲਈ ਇਹ ਪਹਿਲਾ ਹੀ ਸ਼ੌਂਕ ਆ ਕਿ ਭਰਾ ਨੇ ਲੱਖਾਂ ਰੁਪਈਏ ਲਾਤੇ ਕਬੂਤਰਾਂ ਤੇ, ਤੇ ਸ਼ੌਂਕ ਦੇਖਣ ਵਾਲਾ ਬਾਈ। ਆਹ ਕਰੋ ਮੇਰੇ ਵੀਰ ਸ਼ੌਂਕ ਸਟਾਰਟਿੰਗ। ਅੱਜ ਉਹ ਨਸਲਾਂ ਜਿਨ੍ਹਾਂ ਨੂੰ ਬਣਾਉਣ ਦੇ ਲਈ ਪੂਰੀ ਉਮਰ ਲੱਗ ਜਾਂਦੀ ਆ ਬਾਈ, ਤੇ ਸ਼ੌਂਕ ਵੀਰ ਦਾ ਦੇਖ ਕੇ ਨਾ ਮਨ ਖੁਸ਼ ਹੋ ਗਿਆ ਬਾਈ। ਇੱਕੋ ਕੁਆਲਿਟੀ ਦੇ ਬਹੁਤ ਬਹੁਤ ਸਾਰੇ ਕਬੂਤਰ ਵੀਰ ਦੇ ਕੋਲ, ਇੱਕੋ ਹੀ ਨਸਲ ਦੇ। ਆਪਾਂ ਇੱਕ ਜੋੜਾ ਦੋ ਜੋੜੇ ਬਣਾਉਣੇ ਹੋਣ ਤੇ ਬੜਾ ਔਖਾ ਹੋ ਜਾਂਦਾ। ਬਾਈ ਨੇ ਵਧੀਆ ਕਬੂਤਰ ਵੀ ਉਡਾਉਂਦੇ ਨੇ ਤੇ ਅੱਜ ਦੀਆਂ ਨਸਲਾਂ ਜਿਹੜੀਆਂ ਤੁਹਾਨੂੰ ਆਪਾਂ ਦਿਖਾਉਂਦੇ ਆ। ਆਹ ਦੇਖੋ, ਘੱਟੋ ਘੱਟ ਪੰਦਰਾਂ ਕਬੂਤਰੀਆਂ ਉਸਤਾਦ ਕਾਕੇ ਕਿਲੇ ਵਾਲੇ ਕਬੂਤਰਾਂ ਦੀ ਨਸਲ ਦੇ ਵਿੱਚੋਂ ਬਾਈ। ਟੀਰੀਆਂ, ਚਿੱਟੀਆਂ ਦੀਆਂ, ਬਟਰੀਆਂ, ਟਾਂਕੀਆਂ ਤੇ ਸ਼ਾਹ ਅੱਖੀਆਂ। ਦੇਖੋ ਬਾਈ, ਇਹ ਸਾਰੀਆਂ ਹੀ ਕਬੂਤਰੀਆਂ ਨੇ ਇਸ ਜਾਲੇ 'ਚ। ਵੀਰ ਨੇ ਅਲੱਗ-ਅਲੱਗ ਪਾਏ ਕਬੂਤਰ ਬਹੁਤ ਆ, ਸਾਰਿਆਂ ਦਾ ਹੀ ਤੁਹਾਨੂੰ ਸ਼ੌਂਕ ਕਰਾਉਣਾ ਆ। ਕਬੂਤਰ ਤੇ ਹੋਰ ਵੀ ਬਹੁਤ ਨੇ ਬਾਈ, ਹੋਰ ਨਸਲਾਂ ਦੇ ਵੀ ਬਾਈ ਦੇ ਕੋਲ ਬਹੁਤ ਨੇ, ਠੀਕ ਆ, ਸਾਰੇ ਦੇ ਸਾਰੇ ਦਿਖਾਵਾਂਗੇ। ਤੇ ਇਹ ਕੱਲੀਆਂ ਹੀ ਜਿਹੜੀਆਂ ਹੈਗੀਆਂ ਉਸਤਾਦ ਕਾਕੇ ਕਿਲੇ ਵਾਲੇ ਜਿਹੜੀ ਬਰੀਡ ਆ ਨਾ ਬਾਈ ਨੇ ਉਹ ਬਣਾਈ ਆ ਬਾਈ। ਪਹਿਲੀ ਵਾਰ ਆਪਾਂ, ਮੈਨੂੰ ਨਾ ਲੱਗਦਾ ਸੀ ਕਿ ਬਾਈ ਦੇ ਕੋਲ ਕਬੂਤਰ ਸ਼ਾਇਦ ਇਦਾਂ ਹੀ ਹੋਣੇ ਆ। ਮੈਨੂੰ ਕਾਫੀ ਦਿਨਾਂ ਤੋਂ ਆਪਣੇ ਬਾਬਾ ਬਸੀਆਂ ਵਾਲਾ ਜਿਹੜੇ ਉਹ ਫੋਨ ਕਰ ਰਹੇ, ਤੇ ਇਹ ਬਾਈ ਕਬੂਤਰ ਆ ਰੋਕੀ ਬੋਪਾਰਾਏ ਦੇ ਬਾਈ, ਰੋਕੀ ਵੀਰ ਦੇ, ਤੇ ਬਾਜ਼ੀਆਂ ਵੀ ਪੂਰੀਆਂ ਜਿੱਤੇ ਹੋਏ ਆ ਵਿੱਚ। ਤੁਹਾਨੂੰ ਕੱਲੇ ਕੱਲੇ ਕਬੂਤਰ ਫੜ ਕੇ ਵੀ ਦਿਖਾਵਾਂਗੇ ਜਿਹੜੇ ਬਾਜ਼ੀਆਂ 'ਚ ਉਡਾਏ ਹੋਏ, ਛੱਡੇ ਹੋਏ, ਜਿਹੜੇ ਜਿੱਤੇ ਹੋਏ ਨੇ। ਤੇ ਇਹ ਨੇ ਪੰਦਰਾਂ ਕਬੂਤਰੀਆਂ ਇੱਕ ਖਾਨੇ ਦੇ ਵਿੱਚ, ਠੀਕ ਆ ਜੀ। ਇਹਨਾਂ ਚੋਂ ਤਾਂ ਨਹੀਂ ਬਾਈ ਕੋਈ ਬਾਜੀ ਛੱਡੀ ਹੋਈ ਰੋਕੀ ਵੀਰੇ?
ਨਹੀਂ ਵੀਰੇ, ਇਹਨਾਂ ਚੋਂ ਆਹ ਛੱਡੀ ਹੋਈ ਆ ਮੱਖਿਆਂ ਵਾਲੀ।
ਆਹ ਛੱਡੀ ਹੋਈ ਆ ਮੱਖਿਆਂ ਵਾਲੀ।
ਇਹ ਫੇਰ ਉਹਨਾਂ ਹੀ ਜਿੱਤੀ ਸੀਗੀ ਆਪਣੀ।
ਫੇਰੋਂ ਰਾਈ।
ਹਾਂ, ਬਾਜੀ ਵੰਡੀ ਗਈ ਸੀ, ਉੱਡੀ ਸਾਰਿਆਂ ਨਾਲੋਂ ਵੱਧ ਸੀ।
ਆਹ ਲਓ ਬਾਈ,
ਉਦੋਂ ਹਾਂ, ਉਦੋਂ ਬਾਅਦ ਝੰਡੇ ਨੇ ਛੱਡੀ ਸੀ ਇਹ।
ਫੇਰੋਂ ਰਾਈ। ਹਾਂਜੀ
ਉੱਥੇ ਠੱਲਾਂ ਸੀਗੀਆਂ ਸੋਨੇ ਦੀਆਂ, ਉੱਥੇ ਮੈਂ ਬਾਜੀ ਨਹੀਂ ਵੰਡੀ ਹੈਗੀ।
ਹਾਂਜੀ। ਅੱਛਾ
ਅਤੇ ਇਹ ਦੋ ਨੇ ਬਾਜੀ ਵੰਡ ਲਈ ਸੀ, ਤੀਜੀ ਮੇਰੀ ਫਿਰ ਨਾਲ ਦੇ ਪਿੰਡ ਚਲੀ ਗਈ ਸੀ ਪੌਣੇ ਸੱਤ ਵਜੇ।
ਅੱਛਾ,
ਹਾਂ, ਉੱਥੇ ਸਾਢੇ ਸੱਤ ਫੇਰ ਬੈਠੀ ਸੀਗੀ।
ਸਹੀ ਆ, ਸਹੀ ਆ, ਬਹੁਤ ਵਧੀਆ ਜੀ, ਵਧੀਆ ਸ਼ੌਂਕ ਆ ਵੀਰ ਦਾ।
ਹਾਂਜੀ।
ਤੇ ਅੱਜ ਦਾ ਸ਼ੌਂਕ ਤੁਸੀਂ ਵੀ ਕਹੋਗੇ ਵੀ ਅੱਜ ਨਵਾਂ ਹੀ ਸ਼ੌਂਕ ਆਇਆ, ਦਿਲ ਖੁਸ਼ ਪਰਿੰਦੇ ਬਾਈ।
ਇਹ ਰੀਝ ਪੂਰੀ ਕਰਨ ਵਾਲੀ ਗੱਲ ਆ ਬਾਈ, ਦਿਲ ਦੀਆਂ ਰੀਝਾਂ ਬਾਈ ਨੇ ਉਮਰ ਲਾ ਦਿੱਤੀ ਇਹਨਾਂ ਕਬੂਤਰਾਂ ਤੇ ਵੀਰ। ਐ ਇੱਕ ਖਾਨਾ ਤੁਹਾਨੂੰ ਦਿਖਾਇਆ ਕਬੂਤਰੀਆਂ ਵਾਲਾ, ਤੇ ਹੁਣ ਮੈਂ ਦੂਜਾ ਖਾਨਾ ਦਿਖਾਉਣਾ ਤੁਹਾਨੂੰ ਕਬੂਤਰਾਂ ਵਾਲਾ, ਜਿਹਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਉਸਤਾਦ ਕਾਕੇ ਕੇਲੇ ਵਾਲੇ ਸ਼ਾਹ ਆਖੇ ਟੀਰੇ ਬਟਰੇ ਕਬੂਤਰ ਹੀ ਨੇ, ਨਰ ਨੇ। ਇਹ ਸਾਰੇ ਇਹੀ ਆ ਜੀ ਵੀਰੇ, ਵਿੱਚ ਦੋ ਤਿੰਨ ਕਬੂਤਰ ਜਿਹੜੇ ਉਸਤਾਦ ਗੁਰਦੇਵ ਵਾਲੇ ਆ।
ਆ ਵਿੱਚ ਗੁਰਦੇਵ ਵਾਲੇ ਆ ਜੀ।
ਆ ਲਓ ਕਰੋ ਸ਼ੌਂਕ। ਇਹ ਬਿਲਕੁਲ ਪਿਓਰਟੀ ਆ ਨਾ ਜਿਹੜੀ ਸੌ ਪਰਸੈਂਟ ਬਾਈ ਦੀ, ਉਹ ਆ ਜਮਾਂ ਪਿਓਰ। ਇਹਦੇ ਵਿੱਚ ਕੋਈ ਵੀ ਮਿਸਕੜੇਸ ਨਹੀਂ, ਮਤਲਬ ਅਡਾਰੇ ਆ ਜਿਹੜੇ ਬਾਜ਼ੀਆਂ ਉੱਡਦੇ ਉਹ ਆ, ਸ਼ੋਅ ਪੀਸ ਨਹੀਂ ਹੈਗੇ ਬਾਈ ਇਹ। ਅੱਜ ਦਾ ਸ਼ੌਂਕ ਪੂਰਾ ਟੌਪ ਕਲਾਸ, ਮੇਰੀ ਲਾਈਫ ਦਾ ਇੱਕ ਕਹਿ ਲਓ ਕਿ ਬੈਸਟ ਸ਼ੌਂਕ ਆ, ਬਹੁਤ ਹੀ ਵਧੀਆ। ਮੈਂ ਇੰਨੇ ਕਬੂਤਰ ਇੱਕ ਸਾਥ ਇਕੱਠੇ ਨਹੀਂ ਦੇਖੇ, ਇੱਕੋ ਲੱਖ ਇੰਨੇ ਕਬੂਤਰ ਇੱਕੋ ਨਸਲ ਦੇ ਔਰ ਉਡਾਰੂ ਵਧੀਆ ਬਿਲਕੁਲ ਪਿਓਰਟੀ ਵਾਲੇ। ਤੁਹਾਨੂੰ ਉਹਨਾਂ ਦਾ ਸ਼ੌਂਕ ਵੀ ਕਰਾਵਾਂਗੇ, ਕੁਝ ਦੀਆਂ ਅੱਖਾਂ ਵੀ ਦਿਖਾਵਾਂਗੇ, ਠੀਕ ਹੈ ਜੀ। ਡੱਬੇ ਆ, ਦੁਬਾਜ ਡੱਬੇ ਆ, ਰੱਤੇ ਡੱਬੇ ਆ, ਬਹੁਤ ਹੀ ਤਰ੍ਹਾਂ ਦੇ ਜਿਹੜੇ ਇਹਦੇ ਵਿੱਚ ਕਬੂਤਰ ਹੈਗੇ ਨੇ ਬਾਈ ਹੁਣਾਂ ਦੇ ਕੋਲ। ਇੱਧਰ ਬਾਈ ਤੁਹਾਨੂੰ ਫੇਰ ਦੱਸ ਦਈਏ, ਆਏ ਸੀ ਆਪਾਂ ਹੂਟਰ ਸਿਸਟਮ ਲਾਉਣ, ਤੇ ਨਾਲ ਮੈਂ ਕਿਹਾ ਬਾਈ ਦੇ ਕਬੂਤਰਾਂ ਦਾ ਕਰਾਉਂਦੇ ਆਪਾਂ ਸ਼ੌਂਕ। ਇਹ ਪਿਓਰ ਗੁਰਦੇਵ ਵਾਲਾ ਬੈਠਾ ਪੀਲੀਆਂ ਦਾ ਬਾਈ, ਔਰ ਇਹ ਜਿਹੜੇ ਬੱਚੇ ਬਹੁਤ ਤਰ੍ਹਾਂ ਦੇ ਕੱਢਦੇ ਨੇ, ਠੀਕ ਹੈ ਜੀ। ਐ ਸ਼ੌਂਕ ਕਰੋ ਦੂਸਰੇ ਖੁੱਡੇ ਦਾ, ਜਿਹਦੇ ਵਿੱਚ ਡੱਬੇ ਕਬੂਤਰ ਆ ਤੇ ਇੱਕ ਦੋ ਜਿਹੜੇ ਉਸਤਾਦ ਗੁਰਦੇਵ ਵਾਲੇ ਆ। ਤੇ ਅੱਗੇ ਚੱਲਦੇ ਆ ਬਾਈ ਮਿੱਤਰੋ ਤੀਜੇ ਖਾਨੇ ਦੇ ਵਿੱਚ, ਇਹਦੇ ਵਿੱਚ ਆ ਗਈਆਂ ਮਦੀਨਾ।
ਇਹ ਮਦੀਨਾ।
ਇਹਦੇ 'ਚ ਕਲਰ ਦੇਖੋ ਤੁਸੀਂ, ਇਹਨਾਂ ਦਾ ਵੀ ਕਰੋ ਸ਼ੌਂਕ ਤੇ ਕਲਰ ਦੇਖੋ ਕਿੱਦਾਂ ਕਿੱਦਾਂ ਦੇ ਆ, ਤੇ ਅੱਖਾਂ, ਵਜੂਦ, ਹਰ ਚੀਜ਼ ਪੂਰੀ ਵਧੀਆ ਇਹਨਾਂ ਕਬੂਤਰੀਆਂ ਦੀ। ਵਿੱਚ ਪਿਓਰ ਲਾਲ ਚੀਨੀਆਂ ਧੰਨੇ ਵਾਲੀਆਂ ਗੁਰਦੇਵ ਵਾਲੀਆਂ ਕਬੂਤਰੀਆਂ ਜਿਹੜੀਆਂ ਗਾੜੀਆਂ। ਤੇ ਬਾਈ ਹੁਣਾਂ ਦੇ ਕੋਲੋਂ ਕਈ ਮਹਿੰਗੇ ਕਬੂਤਰ ਵੀ ਗਏ ਹੋਏ ਨੇ, ਸੱਤਰ ਸੱਤਰ ਹਜ਼ਾਰ ਦਾ ਕਬੂਤਰ ਵੀ ਬਾਈ ਹੁਣਾਂ ਨੇ ਵੇਚਿਆ ਆ, ਜਿਹੜੇ ਦੱਸਦੇ ਨੇ ਜਿਹੜੇ ਹਿਸਾਬ ਦੇ ਨਾਲ। ਨਸਲਾਂ ਪੂਰੀ ਉਮਰ ਲਾਤੀ ਬਾਈ ਹੁਣਾਂ ਨੇ ਬਣਾਉਣ ਨੂੰ, ਤੇ ਚੰਗੀਆਂ ਬਾਜ਼ੀਆਂ ਜਿੱਤੀਆਂ ਨੇ। ਇਹਨਾਂ ਚੋਂ ਵੀ ਕੋਈ ਬਾਜੀ ਛੱਡਿਆ ਹੋਇਆ ਜੀ?
ਇਹਨਾਂ ਚ ਨਹੀਂ, ਇਹਨਾਂ ਚ ਨਹੀਂ, ਇਹ ਵੱਡੀਆਂ ਵੱਡੀਆਂ ਮਦੀਨਾ ਸਾਰੀਆਂ।
ਇਹਨਾਂ ਚੋਂ ਨਹੀਂ ਹੈ, ਵੱਡੀਆਂ ਹੀ ਨੇ। ਇਹ ਵੱਡੀਆਂ ਮਦੀਨਾ ਨੇ, ਉੱਪਰ ਪੱਠੀਆਂ ਨੇ ਜਿਹੜੀਆਂ ਬਾਜ਼ੀਆਂ ਛੱਡੀਆਂ ਹੋਈਆਂ ਨਾ, ਜਿਹੜੀਆਂ ਜਿੱਤੀਆਂ ਹੋਈਆਂ, ਉਹ ਆਪਾਂ ਤੁਹਾਨੂੰ ਫੜ ਫੜ ਕੇ ਦਿਖਾਵਾਂਗੇ। ਤੇ ਆਹ ਰੱਤੀ ਦੇਖੋ ਇੱਕ ਪੀਲੀਆਂ ਦੀ ਬਾਈ ਤੁਹਾਨੂੰ ਦਿਖਾਈਏ। ਆਹ ਦੇਖੋ ਕਬੂਤਰੀ ਦੀਆਂ ਅੱਖਾਂ। ਇਹ ਜਿਹੜੀ ਹੈਗੀ ਆ ਉਸਤਾਦ ਗੁਰਦੇਵ ਵਾਲੇ ਜਿਹੜੇ ਪਿਓਰ ਕਬੂਤਰ ਆ ਨਾ, ਉਹਨਾਂ ਚੋਂ ਬਣੀ ਆ ਬਾਈ, ਠੀਕ ਹੈ ਜੀ। ਇਹਦੇ ਕੁੰਦੇ 'ਚ ਫਰਕ ਆ ਉਹਦੀ ਕਬੂਤਰੀ ਦੇ?
ਨਹੀਂ ਜੀ, ਉਹ ਪਹਿਲਾਂ ਚੋਕ ਟੁੱਟ ਜਿਹਾ ਰਹਿ ਗਿਆ ਸੀ ਬੱਚਾ।
ਅੱਛਾ ਅੱਛਾ, ਚੋਕ ਟੁੱਟ ਰਹਿ ਗਿਆ ਸੀ।
ਹੂੰ ਹਾਂਜੀ,
ਆਹ ਬਾਈ ਨੇ ਇੱਕ ਲਾਲ ਚੀਨੀ ਫੜੀ ਆ ਬਾਈ ਜੀ, ਤੇ ਇੱਕ ਆਹ ਫੜੀਆਂ ਲਾਲ ਚੀਨੀਆਂ ਦੋ। ਲਓ ਜੀ ਤਿੰਨ, ਇੱਕੋ ਹੀ ਜਿਹੀਆਂ ਚਿੱਟੀਆਂ ਅੱਖਾਂ ਦੀਆਂ, ਇੱਕੋ ਹੀ ਨਸਲ ਦੀਆਂ ਤਿੰਨੋਂ ਹੀ।
ਇੱਕੋ ਨਸਲ ਦੀਆਂ।
ਇਹ ਘਰੇ ਕਿੰਨਾ ਕੁ ਉੱਡ ਜਾਂਦੀਆਂ ਬਾਈ?
ਇਹ ਬਹੁਤ ਉੱਡਦੀਆਂ ਜੀ।
ਅੱਛਾ ਜੀ,
ਹਾਂਜੀ, ਇਹਦੀ ਪੱਠੀ ਨਾ ਇੱਥੋਂ ਚਲੀ ਗਈ ਸੀ ਘਰੋਂ, ਉਹ ਮੁੰਡੇ ਇੱਥੇ ਮੇਰੇ ਪਿੰਡ 'ਚ ਹੀ ਆ ਗਈ ਸੀ।
ਅੱਛਾ
ਤੁਸੀਂ ਇਹ ਦੇਖ ਲਓ ਵੀ ਉਹਨੇ ਸਾਰੀ ਬਾਜੀ ਉਹ ਨਿਬੇੜਤੀ ਸੀ ਉਹਦੀ ਪੱਠੀ ਨੇ।
ਅੱਛਾ
ਹਾਂ, ਇੱਥੇ ਨਾਲ ਦੇ ਪਿੰਡ ਇੱਕ ਲਾਲ ਮਾਜਰੇ ਛੱਡੀ ਸੀ।
ਅੱਛਾ
ਹਾਂ, ਇਹਦੀ ਪ ਪੱਠੀ ਦੀ ਪੱਠੀ ਜਿੱਤੀ ਸੀਗੀ।
ਅੱਛਾ, ਬਹੁਤ ਵਧੀਆ ਬਾਈ।
ਹਾਂਜੀ।
ਤੇ ਬਹੁਤ ਹੀ ਸੋਹਣੀਆਂ ਕਬੂਤਰੀਆਂ, ਲਾਲ ਚੀਨੀਆਂ, ਰੱਤੀਆਂ, ਨੀਲੀਆਂ, ਵਿੱਚ ਗਾੜ੍ਹੀਆਂ ਰੱਤੀਆਂ ਵੀ ਹੈਗੀਆਂ ਨੇ ਬਾਈ।
ਇਹ ਫੁੱਲੇ ਵਾਲਾ ਚੋਂ ਜੀ।
ਇਹ ਉਸਤਾਦ ਬਿੰਦਰ ਪੂਲੇ ਵਾਲਿਆਂ ਦੇ ਵਿੱਚੋਂ। ਇਹ ਖੱਟੀਆਂ ਦੀ ਗੁੜ ਰੰਗੀ ਰੱਤੀ ਆ। ਇਹ ਕਬੂਤਰੀਆਂ ਨੇ ਵੀਰੇ ਇਹਦੇ ਵਿੱਚ ਸਾਰੀਆਂ, ਫੇਰ ਦੱਸ ਦਈਏ। ਤੇ ਇਹ ਲਓ ਜੀ, ਕਰੋ ਸ਼ੌਂਕ ਮੇਰੇ ਵੀਰ।
ਆਹ ਵੀ ਦਿਖਾ ਦਈਏ ਕੱਚੀ ਪੀਲੀ ਅੱਖਾਂ।
ਆਹ ਦਿਖਾ ਦਿਓ ਇੱਕ, ਕੱਢਿਓ ਕਬੂਤਰੀ। ਆਹ ਲਓ ਬਾਈ, ਇੱਕ ਤੇ ਇੱਕ ਦੋ, ਆਹ ਫੜੀਆਂ ਕੱਚੀਆਂ ਪੀਲੀਆਂ ਵਾਲੀਆਂ ਬਾਈ ਨੇ। ਇਹਦਾ ਕਰ ਲਓ ਸ਼ੌਂਕ। ਕਬੂਤਰ ਤਾਂ ਬਹੁਤ ਦੁਨੀਆ ਤੇ ਦੇਖੇ, ਪਰ ਅੱਜ ਦੀ ਜਿਹੜੀ ਕਲੈਕਸ਼ਨ ਆ ਨਾ ਵੱਖਰੀ ਆ ਬਾਈ, ਬਹੁਤ ਹੀ ਸ਼ਾਨਦਾਰ। ਇਹ ਬਾਈ ਆਪਾਂ ਅਜੇ ਤੱਕ ਤੁਹਾਨੂੰ ਦਿਖਾਈਆਂ ਦੋ ਹੀ ਨਸਲਾਂ ਜ਼ਿਆਦਾਤਰ, ਠੀਕ ਹੈ ਜੀ। ਤੇ ਜਿਹਦੇ ਵਿੱਚ ਡੱਬੇ ਦਿਖਾਏ ਆ ਤੇ ਉਸਤਾਦ ਗੁਰਦੇਵ ਵਾਲੇ ਤੇ ਧੰਨੇ ਵਾਲੇ ਦਿਖਾਏ ਆ, ਜਿਹੜੇ ਕਿ ਸੇਮ ਹੀ ਆ। ਅੱਗੇ ਆ ਜਾਓ ਹੁਣ ਥੱਲੇ, ਇਹਨਾਂ ਦਾ ਕਰੋ ਸ਼ੌਂਕ। ਇਹਦੇ ਵਿੱਚ ਆ ਸਾਰੇ ਦੇ ਸਾਰੇ ਉਸਤਾਦ ਜੰਟੇ ਵਾਲੇ, ਮੂਸੀ ਮੂਲਿਆਂ ਵਾਲੇ ਵਾਲੇ ਉਹੀ ਆ ਬਾਈ। ਇਹ ਇਹ ਜਮਾਂ ਪਿਓਰ ਬਾਈ ਦੇ, ਔਰ ਜਿੱਥੇ ਕਦੇ ਛੱਡ ਦਿੰਦੇ ਆ, ਕਹਿੰਦੇ ਵੀ ਕਦੇ ਐ ਨਹੀਂ ਆ ਵੀ ਬਹਿ ਕੇ ਹਰ ਜਾਵੇ।
ਹਾਂਜੀ ਹਾਂਜੀ
ਇਹ ਕਰੋ ਸ਼ੌਂਕ, ਬਿਲਕੁਲ ਪਿਓਰ ਨੇ। ਇਹਨਾਂ ਦੇ ਵਿੱਚ ਕੋਈ ਵੀ ਇਹੋ ਜਿਹਾ ਨਹੀਂ ਹੈਗਾ ਵੀ ਜੇ ਇਹਦੇ ਵਿੱਚ ਮਿਸ ਹੋਏ। ਬਾਈ ਹੁਣੀ ਮੂਸੀ ਮੂਲਿਆਂ ਵਾਲੀ ਦੇ ਸ਼ਾਗਿਰਦ ਨੇ, ਠੀਕ ਆ ਜੀ, ਪਹਿਲੇ ਸ਼ਾਗਿਰਦ ਕਹਿ ਲਓ ਬਾਈ ਹੁਣੀ ਨੇ ਸ਼ਾਇਦ। ਤੇ ਇਹਦੇ ਵਿੱਚ ਇੱਕ ਸੁਰਮੇ ਰੰਗੇ ਕਬੂਤਰ ਵੀ ਹੈਗੇ ਨੇ, ਜਿਨ੍ਹਾਂ ਦੀਆਂ ਅੱਖਾਂ ਸੁਰਮੇ ਰੰਗੀਆਂ ਬਾਈ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਵੀਰੇ ਫੜਿਓ ਜਰਾ ਉਹ ਕਬੂਤਰ। ਐ ਲਓ ਬਾਈ, ਆਹ ਦੋ ਕਬੂਤਰ ਬਾਈ ਹੁਣਾਂ ਨੇ ਫੜੇ ਨੇ, ਤੁਹਾਨੂੰ ਇਹਨਾਂ ਦੀਆਂ ਅੱਖਾਂ ਦਾ ਆਪਾਂ ਸ਼ੌਂਕ ਕਰਾਉਂਦੇ ਆ ਬਾਈ। ਇਹ ਦੇਖੋ ਬਾਈ ਇਹਨਾਂ ਦੀਆਂ ਅੱਖਾਂ, ਜਮਾਂ ਸੁਰਮੇ ਰੰਗੀਆਂ ਅੱਖਾਂ ਨੇ ਇਹਨਾਂ ਦੀਆਂ, ਚਿੱਟੇ ਕਬੂਤਰ ਤੇ ਸੁਰਮੇ ਰੰਗੀਆਂ ਇਹਨਾਂ ਦੀਆਂ ਅੱਖਾਂ ਨੇ। ਇਹ ਵੀ ਜਿਹੜੇ ਉਹੀ ਨਸਲ ਦੇ ਵਿੱਚੋਂ ਆ, ਇਹ ਵੀ ਬਾਬੇ ਜੰਟੇ ਵਾਲੇ ਜਾਂ ਕਹਿ ਲਓ ਉਸਤਾਦ ਮੂਸੀ ਮੂਲਿਆਂ ਵਾਲੀ ਜਿਹੜੀ ਨਸਲ ਆ ਉਹਦੇ ਵਿੱਚੋਂ ਨੇ ਬਾਈ ਜੀ।
ਹਾਂਜੀ, ਇਹ ਪੁਰਾਣੇ ਕਬੂਤਰ ਨੇ ਜੀ ਆਪਣੇ,
ਪੁਰਾਣੇ ਕਬੂਤਰ ਆ, ਬਹੁਤ ਸਾਲ ਹੋ ਗਿਆ ਬਾਈ ਹੁਣਾਂ ਨੂੰ ਕਬੂਤਰ ਰੱਖਿਆ ਨੂੰ। ਵਿੱਚ ਕੁਝ ਸਮੇਂ ਕਰਕੇ ਬਾਜ਼ੀਆਂ ਛੱਡਣੀਆਂ ਬੰਦ ਕਰ ਦਿੱਤੀਆਂ ਸੀ ਤੇ ਹੁਣ ਦੁਬਾਰਾ ਜਿਹੜੀਆਂ ਆ ਇਸ ਸਾਲ ਬਾਜ਼ੀਆਂ ਛੱਡੀਆਂ ਨੇ। ਤੇ ਕਈ ਘਰ ਦੀਆਂ ਮਜਬੂਰੀਆਂ ਹੋ ਜਾਂਦੀਆਂ ਬਾਈ, ਜਿਹਦੇ ਕਰਕੇ ਬੰਦਾ ਕਈ ਵਾਰ ਬਾਜ਼ੀਆਂ ਨਹੀਂ ਛੱਡਦਾ। ਤੇ ਆਹ ਜਿਹੜੇ ਕਾਲਸਰੇ ਕਹਿ ਲਓ ਬਾਬੇ ਜੰਟੇ ਵਾਲੇ, ਉਹ ਆ, ਕਾਲੀਆਂ ਪੂਛਾਂ ਨੇ ਇਹਨਾਂ ਦੀਆਂ, ਠੀਕ ਹੈ ਜੀ।
ਕਾਲੀਆਂ ਪੁੱਛਾਂ ਨੇ ਜੀ।
ਇਹਦੇ ਵਿੱਚ ਵੀ ਜਿਹੜੀਆਂ ਪੁਰਾਣੇ ਕਬੂਤਰ ਆ ਨਾ ਜਿਹੜੇ ਬਾਬੇ ਵਾਲੇ, ਉਹ ਕਬੂਤਰ ਆ ਬਾਈ ਇਹ ਬਾਈ ਹੁਣਾਂ ਨੇ ਜਿਹੜੇ ਸਾਂਭ ਸਾਂਭ ਕੇ ਰੱਖੇ ਹੋਏ ਆ।
ਇੱਕ ਆਹ ਚਿੱਟੀਆਂ ਅੱਖਾਂ
ਆਹ ਇੱਕ ਜੋੜ ਫੜਿਆ ਚਿੱਟੀਆਂ ਵਾਲਿਆਂ ਦਾ, ਇਹ ਵੀ ਉਹਨਾਂ ਬਾਬੇ ਵਾਲੇ ਕਬੂਤਰਾਂ ਚੋਂ ਆ, ਉਸਤਾਦ ਮੂਸੀ ਮੂਲਿਆਂ ਵਾਲੇ ਚ। ਇਹ ਹੈਗੇ ਆ ਚਿੱਟੀਆਂ ਅੱਖਾਂ ਦੇ ਕਾਲਸਰੇ।
ਕਾਲਸਰੇ।
ਇਹਨਾਂ ਦੀਆਂ ਅੱਖਾਂ ਦਾ ਤੁਹਾਨੂੰ ਸ਼ੌਂਕ ਕਰਾ ਦਿੰਨੇ ਆ ਬਾਈ, ਇਹ ਕਰੋ ਸ਼ੌਂਕ। ਬਹੁਤ ਸ਼ਾਨਦਾਰ ਕਬੂਤਰ ਨੇ ਬਾਈ ਜਿੰਨੇ ਵੀ ਤੁਸੀਂ ਦੇਖ ਰਹੇ ਹੋ। ਅੱਜ ਦਾ ਸ਼ੌਂਕ ਵੀ ਜਿਹੜਾ ਪੂਰਾ ਐਂਡ ਹੋਣ ਜਾ ਰਿਹਾ।
ਜਿਹੜੇ ਅਸਲ ਪਹਿਲਾਂ ਪੁਰਾਣੇ ਕਬੂਤਰ ਸੀ ਨਾ ਬਾਬੇ ਜੰਟੇ ਦੇ, ਉਹ ਐਂ ਕਾਲੀਆਂ ਕੰਨੀਆਂ ਕੱਢਦੇ ਸੀਗੇ ਜੀ।
ਹਾਂਜੀ, ਕਾਲੀਆਂ ਕੰਨੀਆਂ ਕੱਢਦੇ ਸੀ।
ਹਾਂ, ਕਾਲੀਆਂ ਪੂਛਾਂ, ਕਾਲੇ ਸਿਰ ਸੀ।
ਐ ਲਓ ਜੀ, ਇਹ ਖੱਟੀਆਂ ਦਾ ਬਾਈ ਨੇ ਫੜਿਆ। ਇਹ ਜਿਹੜੇ ਪੁਰਾਣੇ ਸੀ ਨਾ ਬਾਬੇ ਜੰਟੇ ਵਾਲੇ, ਐਦਾਂ ਦੇ ਸੀ ਬਾਈ, ਕਿਉਂਕਿ ਬਾਈ ਹੁਣੀ ਤਾਂ ਉੱਥੇ ਜਾ ਕੇ ਸਾਰਾ ਦੇਖ ਕੇ ਆਉਂਦੇ ਸੀ। ਕਿਹੜੇ ਸੰਨ ਦੇ ਵਿੱਚ ਤੁਸੀਂ ਉਸਤਾਦ ਪਾਇਆ ਸੀ ਬਾਈ ਨੂੰ?
ਮੈਂ ਦੋ ਹਜ਼ਾਰ ਚਾਰ 'ਚ ਜੀ,
ਦੋ ਹਜ਼ਾਰ ਚਾਰ ਤੇ ਦੇ ਵਿੱਚ ਜਿਹੜਾ ਉਸਤਾਦ ਪਾਇਆ ਸੀ ਬਾਈ ਹੁਣਾਂ ਨੇ, ਵੀਹ ਸਾਲ ਹੋ ਗਏ ਨੇ ਕਹਿਣ ਦਾ ਮਤਲਬ ਉਸਤਾਦ ਪਾਏ ਨੂੰ।
ਵੀਹ ਸਾਲ ਹੀ ਹੋ ਗਏ।
ਤੇ ਅੱਜ ਦੇਖ ਲਓ ਆਹ ਨਸਲਾਂ ਨੇ, ਆਹ ਜਿਹੜੀ ਹੈਗੀ ਆ ਕਲੈਕਸ਼ਨ ਇਕੱਠੀ ਕੀਤੀ ਆ ਅਲੱਗ-ਅਲੱਗ ਨਸਲਾਂ ਦੀ, ਤੇ ਕੁਝ ਜੋੜ ਜਿਹੜੇ ਹੈਗੇ ਆ ਇਹਨਾਂ ਜਾਲੀਆਂ 'ਚ ਛੱਡੇ ਹੋਏ ਨੇ, ਵਿੱਚੇ ਹੀ ਤੁਹਾਨੂੰ ਆਪਾਂ ਦਿਖਾਉਂਦੇ ਆ।
ਆਹ ਚਿੱਟੀਆਂ ਅੱਖਾਂ ਵਾਲਿਆਂ 'ਚੋਂ ਆ ਜਾਂਦੇ ਆ।
ਇਹ ਚਿੱਟੀਆਂ ਅੱਖਾਂ ਵਾਲੇ ਜਿਹੜੇ, ਉਹਨਾਂ 'ਚੋਂ ਦੇਖੋ ਕਬੂਤਰ ਕਿੰਨਾ ਸ਼ਾਨਦਾਰ ਆ, ਤੇ ਅੱਖ ਦਾ ਜਿਹੜਾ ਬਿੰਦੂ ਆ ਬਹੁਤ ਹੀ ਪਤਲਾ ਜਿਹਾ, ਛੋਟਾ ਜਿਹਾ ਆ ਬਾਈ। ਚਿੱਟੀਆਂ ਅੱਖਾਂ ਦਾ ਪੰਛੀ ਆ। ਪਰ ਦਿਖਾਇਓ ਇਹਦੇ ਵੀਰੇ, ਪਰ ਹਾਂ ਇਹ ਦੇਖੋ ਬਾਈ, ਬਹੁਤ ਵਧੀਆ। ਤੇ ਕਬੂਤਰੀ ਨਾਲ ਲਾਈ ਆ ਬਾਈ ਉਹਨਾਂ ਨੇ ਮੀਰਾਬਾਂ ਚੋਂ। ਇਹ ਡਾਇਰੈਕਟ ਜਿਹੜੀ ਮੀਰਾਬ ਨੇ ਕਬੂਤਰ ਛੱਡਿਆ ਸੀ ਕਿਤੇ?
ਮੀਰਾ ਆਪਣੇ ਬਾਈ ਮੋਸ਼ੀ ਦੇ ਪਿੰਡ ਹੀ ਛੱਡਿਆ ਸੀਗਾ ਜੀ।
ਅੱਛਾ ਜੀ,
ਹਾਂ, ਉੱਥੇ ਇਕੱਲਾ ਰਹਿ ਗਿਆ ਸੀ ਕਬੂਤਰ। ਇਹ ਉਹਦੀ ਨਾ, ਹਾਂਜੀ, ਉਹਦੀ ਨਸਲ ਹੈ ਸਾਰੀ।
ਅੱਗੇ ਉਹਦੀ ਪੱਠੀ ਦੀ ਪੱਠੀ ਆ, ਉਹਦੀ ਨਸਲ ਆ ਇਹ।
ਹਾਂਜੀ ਹਾਂਜੀ।
ਚਿੱਟੀ ਤੇ ਕਾਲੀ ਅੱਖ ਹੈ ਇਹਦੀ। ਦੂਜੀ ਦੂਜੀ ਅੱਖ ਦਿਖਾਓ। ਇਹ ਦੇਖੋ ਜੀ, ਦੂਜੀ ਅੱਖ ਜਿਹੜੀ ਇਹਦੀ ਕਾਲੀ ਆ। ਬਹੁਤ ਵਧੀਆ ਬਾਈ ਜੀ,
ਆਹ ਵੀ ਮੀਰਾ ਵਾ ਦੇਖ।
ਵਿੱਚ ਹੀ ਦਿਖਾ ਲਾਂਦੇ ਇਹਨਾਂ ਨੂੰ ਪਹਿਲਾਂ। ਇਹ ਲਓ ਬਾਈ, ਇਹਦੇ ਵਿੱਚ ਦੇਖੋ ਕਬੂਤਰ ਆ ਜਿਹੜਾ ਖੱਟੀ ਕਾਲੀ ਅੱਖ ਦਾ ਹੈ, ਮੀਰਾਬਾਂ ਚੋਂ ਆ, ਤੇ ਕਬੂਤਰੀ ਜਿਹੜੀ ਹੈਗੀ ਆ ਖੱਟੀਆਂ ਦੀ ਆ, ਰਾਜਨ ਵਾਲਿਆਂ ਚੋਂ। ਇਹ ਦੇਖੋ ਜੋੜ ਬਾਈ, ਤੇ ਵਜੂਦ ਵੀ ਬਹੁਤ ਬਹੁਤ ਸੋਹਣੇ ਬਾਈ ਇਹਨਾਂ ਕਬੂਤਰਾਂ ਦੇ। ਤੇ ਇੱਕ ਜੋੜ ਬਾਈ ਆ ਵੀ ਹੈਗਾ ਆ। ਐ ਲਓ ਬਾਈ, ਕੱਲੇ ਕੱਲੇ ਜੋੜ, ਮੌਜੇ ਡੱਕੇ ਵੱਡੇ ਨੇ ਇਹਦੇ ਪੈਰ ਤੇ। ਇਹ ਕਿਹੜਿਆਂ ਚੋਂ ਆ ਵੀਰੇ?
ਇਹ ਗੁਰਦੇਵ ਵਾਲਿਆਂ ਚੋਂ ਜੀ, ਕੱਚੀਆਂ ਪੀਲੀਆਂ ਅੱਖਾਂ ਨੇ।
ਇਹ ਉਸਤਾਦ ਗੁਰਦੇਵ ਵਾਲਿਆਂ ਚੋਂ ਕਬੂਤਰੀ ਆ ਕੱਚੀਆਂ ਪੀਲੀਆਂ ਦੀ, ਦੇਖੋ ਜੀ।
ਹੂੰ, ਕਬੂਤਰ ਇਹ ਬਾਦਲ ਵਾਲਿਆਂ ਚੋਂ ਜੀ, ਵੀਰ ਬਾਦਲ।
ਤੇ ਕਬੂਤਰ ਜਸਵੀਰ ਬਾਦਲ ਵਾਲੇ ਜਿਹੜੇ ਕਬੂਤਰ ਆ ਖੱਟੀਆਂ ਦਾ, ਉਹਨਾਂ ਦੇ ਵਿੱਚੋਂ ਆ ਬਾਈ। ਇਹਨਾਂ ਦੇ ਬੱਚੇ ਵੀ ਚੰਗੇ ਉੱਡਦੇ ਆ ਬਾਈ, ਬਹੁਤ ਵਧੀਆ ਵੀਰੇ।
ਹਾਂਜੀ ਹਾਂਜੀ, ਵਧੀਆ ਵਧੀਆ।
ਕਬੂਤਰ ਬਾਈ ਦੇ ਕੋਲ ਬਹੁਤ ਆ, ਵੀਡੀਓ ਥੋੜੀ ਲੰਬੀ ਜ਼ਰੂਰ ਹੋਣ ਜਾ ਰਹੀ ਆ ਤੇ ਨਾਲ ਬਣੇ ਰਹੋ ਵੀਡੀਓ ਦੇ ਬਾਈ। ਆਹ ਲਓ, ਖੱਟੀਆਂ ਅੱਖਾਂ ਦਾ ਤੇ ਕੱਚੀਆਂ ਪੀਲੀਆਂ ਦਾ ਇਹ ਕਬੂਤਰ ਆ ਬਾਈ, ਤੇ ਰਿੰਗ ਬਣਦੇ ਨੇ ਇਹਦੀ ਅੱਖ ਦੇ ਵਿੱਚ।
ਇਹ ਗੁਰਦੇਵ ਵਾਲੇ ਆ ਜੀ।
ਇਹ ਉਸਤਾਦ ਗੁਰਦੇਵ ਵਾਲੇ ਜਿਹੜੇ ਪਿਓਰ ਵੱਡੇ ਕਬੂਤਰ ਪੁਰਾਣੇ ਹੋਏ ਉਹਨਾਂ ਚੋਂ ਆ ਬਾਈ। ਬਰੇ ਇੰਨੀਆਂ ਨਸਲਾਂ ਜਿਹੜੀਆਂ ਹੈਗੀਆਂ ਕਾਫੀ ਟਾਈਮ ਲੱਗ ਗਿਆ ਹੋਊਗਾ ਬਣਾਉਣ ਨੂੰ।
ਬਹੁਤ ਟਾਈਮ ਲੱਗ ਗਿਆ ਜੀ।
ਡੋਲੀਆਂ ਵਿੱਚ ਵੀ ਲਾਏ ਹੋਏ ਆ। ਤੇ ਬਈ ਇਹ ਨਿਕਲ ਕੇ ਉੱਡਦੇ ਨਹੀਂ ਤੇ ਡੋਲੀਆਂ ਦੇ ਵਿੱਚੋਂ?
ਵੀਰ ਨਹੀਂ, ਅੰਦਰ ਹੀ ਦਾਣੇ ਦੂਣੇ ਪਾ ਦਈਦੇ।
ਠੀਕ ਆ ਠੀਕ ਆ। ਆਹ ਲਓ ਬਾਈ, ਆਹ ਚਿੱਟੀਆਂ ਦੇ, ਇਹ ਕਿਹੜਿਆਂ ਚੋਂ ਆ?
ਇਹ ਰਾਜਨ ਵਾਲਿਆਂ ਚੋਂ ਜੀ ਕਬੂਤਰ।
ਅੱਛਾ, ਇਹ ਰਾਜਨ ਵਾਲੇ ਜਿਹੜੇ ਚਿੱਟੀਆਂ ਅੱਖਾਂ ਵਾਲੇ ਹੋਏ ਆ।
ਹਾਂਜੀ।
ਸਹੀ ਆ।
ਤੇ ਆਹ ਕਬੂਤਰੀ ਜੰਟੇ ਵਾਲਿਆਂ ਦੀ ਆ ਇਹ।
ਇਹ ਕਬੂਤਰੀ ਜਿਹੜੀ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਆ ਜੀ।
ਇਹ ਮਿੱਸੀ ਆ ਥੋੜ੍ਹੀ ਜਿਹੀ ਜੰਟੇ ਵਾਲਿਆਂ ਦੀ।
ਸਹੀ ਆ, ਛੱਡ ਦਿਓ ਬਾਈ। ਐ ਲਓ ਬਾਈ, ਇੱਕ ਜੋੜਾ ਆ ਚਿੱਟੀਆਂ ਦਾ ਕਬੂਤਰ ਆ
ਹਾਂਜੀ, ਇਹ ਕਾਣਾ ਹੋਇਆ ਹੋਇਆ।
ਤੇ ਕਾਲੀਆਂ ਦੀ ਕਬੂਤਰੀ ਆ। ਕਬੂਤਰ ਕਾਣਾ ਆ ਬਾਈ। ਇਹ ਕਬੂਤਰੀ ਮੀਰਾਬਾਂ ਚੋਂ ਆ?
ਹਾਂਜੀ, ਮੀਰਾ ਵਿੱਚ।
ਸਹੀ ਆ ਸਹੀ ਆ। ਇਹ ਕਬੂਤਰ ਆ ਬਾਈ ਜਿਹੜਾ ਕਾਣਾ ਹੋ ਚੁੱਕਾ ਆ ਤੇ ਕਬੂਤਰੀ ਜਿਹੜੀ ਸ਼ਾਹ ਅੱਖੀ ਮੀਰਾਬ ਕਬੂਤਰਾਂ ਚੋਂ। ਆਹ ਕੀਤਾ ਤੁਸੀਂ ਪਹਿਲਾਂ ਡੋਲੀ ਵਿੱਚ ਜਿਹੜੇ ਬਾਈ ਨੇ ਪਾਏ ਸੀ ਕਬੂਤਰ, ਇਹਨਾਂ ਦਾ ਸ਼ੌਂਕ। ਤੇ ਹੁਣ ਆਪਾਂ ਚੱਲਦੇ ਆਂ ਅੱਗੇ ਮਿੱਤਰੋ, ਖੁੱਡੇ ਬਾਈ ਦੇ ਕੋਲ ਬਹੁਤ ਆ। ਲਓ ਬਾਈ, ਆ ਵੀ ਦੇਖੋ ਕਲੈਕਸ਼ਨ, ਰੂਹ ਖੁਸ਼ ਕਰਦੇ ਕਬੂਤਰ ਆ ਬਾਈ। ਇੰਨੇ ਕਬੂਤਰਾਂ ਨੂੰ ਆਮ ਬੰਦਾ ਦਾਣਾ ਹੀ ਨਹੀਂ ਪਾ ਸਕਦਾ ਜਿੰਨੇ ਕਬੂਤਰ ਆ ਬਾਈ ਤੁਹਾਡੇ ਕੋਲ। ਆਹ ਦੇਖੋ ਬਾਈ, ਜਿਹੜੇ ਚੰਗੇ ਖਿਡਾਰੀ ਇਹ ਚੰਗੀਆਂ ਨਸਲਾਂ ਬਣਾਈਆਂ ਹੋਈਆਂ ਆ। ਇਹਨਾਂ ਵਿੱਚੋਂ ਵੀ ਜਿੱਤੇ ਹੋਏ ਆ ਬਾਈ।
ਹਾਂਜੀ, ਇਹ ਪੁਰਾਣੇ ਪਹਿਲਾਂ ਜਿੱਤੇ ਜੁੱਤੇ ਹੋਏ ਕਬੂਤਰ ਜੋ।
ਆਹ ਪੁਰਾਣੇ ਹੀ ਜਿੱਤੇ ਹੋਏ ਕਬੂਤਰ ਇਹਨਾਂ ਵਿੱਚ ਕਾਫੀ ਹੈਗੇ ਨੇ ਬਾਈ।
ਹਾਂਜੀ। ਹੁਣ ਵਿੱਚ ਦੋ ਤਿੰਨ ਸਾਲ ਤੋਂ ਮੈਂ ਛੱਡੀ ਆ।
ਬਾਈ ਆਹ ਜਿਹੜਾ ਵਿੱਚ ਚਿੱਟੀਆਂ ਜੀਆਂ ਟੀਰ ਜਿਹੀ ਅੱਖ ਦਾ ਹੋ ਗਿਆ ਚਿੱਟਾ, ਕਾਕੇ ਵਾਲੇ ਕਬੂਤਰਾਂ ਦਾ ਹਨਾ, ਖੱਟੀ ਵਿੱਚ ਕਾਲਾ ਤੇ ਚਿੱਟਾ ਟੀਰ ਬਣਾਉਂਦਾ, ਚਿੱਟੇ ਟੀਰ ਬਣਾਉਂਦਾ ਹੈ।
ਇਹ ਕਾਕੇ ਕਾਕੇ ਵਾਲਿਆਂ ਦਾ। ਹਾਂਜੀ। ਨਹੀਂ, ਚਿੱਟੇ ਟੀਰ ਹੀ ਆ ਤੇ ਡੱਬ ਬਣਦਾ ਸੀ।
ਆਹ ਕਬੂਤਰ ਦੀ ਗੱਲ ਕਰਦੇ ਆ ਬਾਈ, ਵਜੂਦ ਦੇਖੋ ਕਬੂਤਰ ਦਾ। ਇਹਦੇ ਵਿੱਚ ਮਿਕਸ ਹੀ ਛੱਡੇ ਹੋਏ ਆ ਸਾਰੇ।
ਹਾਂਜੀ, ਸਾਰੀਆਂ ਨਸਲਾਂ ਹੀ ਨੇ, ਵਿੱਚ ਪੁੰਨੂ ਵਾਲੇ ਵੀ ਹੈਗੇ ਆ।
ਠੀਕ ਆ।
ਹਾਂਜੀ, ਦਿਖਾਵਾਂ ਪੁੰਨੂ ਵਾਲੇ?
ਆਹ ਕਿਹੜਿਆਂ ਚੋਂ ਆ ਜਿਹੜਾ ਲਾਲ ਜੀ?
ਇਹ ਬਿੰਦਰ ਬੁੱਲੇ ਵਾਲਾ ਚੋਂ ਲਾਲ ਚ।
ਇਹ ਬਿੰਦਰ ਪੂਲੇ ਵਾਲਿਆਂ ਚੋਂ ਹੈ। ਲਓ ਬਾਈ, ਥੋੜਾ ਜਿਹਾ ਵਿੱਚ ਹੋ ਜਾਂਦੇ ਲਾਗੇ ਤੇ ਤੁਹਾਨੂੰ ਕਰਾਉਂਦੇ ਆਪਾਂ ਸ਼ੌਂਕ। ਇਹ ਜਿਹੜੇ ਕਾਕੇ ਉਸਤਾਦ ਵਾਲੇ ਆ ਜਮਾ ਨਹੀਂ ਜਾਂਦੇ?
ਨਹੀਂ ਜੀ, ਇਹ ਨਹੀਂ।
ਠੀਕ ਆ ਜੀ।
ਆ ਵਿੱਚ ਚਿੱਟੇ ਵੀ ਆ, ਕਾਲੀਆਂ ਅੱਖਾਂ ਦੇ ਨਿੱਕੇ ਨਿੱਕੇ ਜਿਹੇ, ਇਹ ਵੀ ਉਹਨਾਂ ਚੋਂ, ਕਾਕੇ ਵਾਲਿਆਂ ਚੋਂ।
ਆਹੋ। ਤੇ ਜਿਵੇਂ ਇਹ ਜਿਹੜਾ ਕਬੂਤਰ ਆ, ਇਹ ਡੱਬੇ ਵੀ ਕੱਢ ਦਿੰਦਾ?
ਹਾਂਜੀ। ਇਹ ਸਾਰੇ ਰੰਗ ਹੀ ਕੱਢਦੇ, ਲਾਲ ਡੱਬੇ, ਨੀਲੇ ਡੱਬੇ, ਚਿੱਟੇ ਵੀ ਕੱਢਦੇ ਆ।
ਠੀਕ ਆ। ਇਹ ਵੀ ਪੱਠਾ ਕਰਦਾ ਹੀ ਆ?
ਹਾਂਜੀ, ਘਰ ਦੀ ਆ।
ਇਹ ਵੀ ਪੱਠਾ ਕਰਦਾ ਹੀ ਆ ਬਈ। ਆਹ ਜਿਹੜਾ ਚਿੱਟਾ ਨਾ ਜਮਾ ਪੈਰ ਤੇ ਡੱਕੇ ਆ ਇਹਦੇ। ਠੀਕ ਹੈ ਜੀ, ਇਸ ਕਬੂਤਰ ਦੀ ਆਪਾਂ ਗੱਲ ਕਰ ਰਹੇ ਹਾਂ। ਤੇ ਇੱਧਰ ਕਰ ਲਓ ਸ਼ੌਂਕ ਲਾਲ ਚੀਨਿਆਂ ਦਾ।
ਕਦੇ ਕਦੇ ਮਿਲਦਾ ਵੀਰੇ ਇਹੋ ਜਿਹਾ ਸ਼ੌਂਕ। ਆਹ ਜਿਹੜਾ ਸ਼ੌਂਕ ਆ ਨਾ, ਇਹ ਕਦੇ ਕਦੇ ਹੀ ਦੇਖਣ ਨੂੰ ਮਿਲਦਾ। ਰੋਕੀ ਬੋਪਾਰਾਏ ਬਾਈ ਦੇ ਕਬੂਤਰ ਨੇ ਬਾਈ। ਤੇ ਤੁਸੀਂ ਕੱਚੀਆਂ ਪੀਲੀਆਂ ਵਾਲੇ ਕੀ, ਡਾਵੇ ਚਿੱਟੀਆਂ ਵਾਲੇ ਕੀ, ਹਰ ਤਰ੍ਹਾਂ ਦਾ ਜਿਹੜਾ ਕਬੂਤਰ ਆ ਬਾਈ ਹੁਣਾਂ ਦੇ ਕੋਲ ਹੈਗਾ। ਅਸੀਂ ਕਈ ਵਾਰ ਕਹਿੰਦੇ ਆ ਵੀ ਬਾਈ ਉਹ ਖਿਡਾਰੀ ਕੋਲ ਬਹੁਤ ਤਗੜੇ, ਉਹਦੇ ਕੋਲ ਬਹੁਤ ਤਗੜੇ। ਅੱਜ ਤੇ ਮੈਂ ਮਨ ਇੰਨਾ ਜ਼ਿਆਦਾ ਖੁਸ਼ ਹੋਇਆ ਨਾ ਕਬੂਤਰਾਂ ਨੂੰ ਦੇਖ ਕੇ ਵੀ ਇੰਨੇ ਜ਼ਿਆਦਾ ਇੱਕੋ ਇੱਕੋ ਨਸਲ ਦੇ ਜਿਹੜੇ ਆ ਕੀਤੇ ਹੋਏ ਤਿਆਰ। ਤੇ ਆਹ ਡੱਬੇ ਜਿਹੜੇ ਕਾਕੇ ਵਾਲਿਆਂ ਦੀ ਆ ਵੀ ਬੈਠਾ ਉੱਪਰ ਡੱਬਾ ਜੀ, ਨਵੀਂ ਪੱਠੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਇਹ ਨਵੀਂ ਪੱਠੀ ਹੈ ਜੀ।
ਤੇ ਆ ਕਈਆਂ ਨੇ ਬਈ ਬੱਚੇ ਵੀ ਵਿੱਚ ਕੱਢੇ ਹੋਏ ਆ, ਆ ਜੋੜੇ ਵਿੱਚ ਵੀਰ ਦੇ ਛੱਡੇ ਹੋਏ ਆ, ਠੀਕ ਆ ਜੀ। ਜਾਲੀਆਂ ਦੇ ਵਿੱਚ ਜਿਹੜੇ ਤੁਹਾਨੂੰ ਵੱਖਰੇ ਦਿਖਾਏ ਤਾਂ ਇੱਥੇ ਜਿਹੜੇ ਬੈਠੇ ਨੇ ਇਹ ਨੇ ਵੱਖਰੇ, ਤੇ ਰੰਗ ਕਬੂਤਰਾਂ ਦੇ ਕਲਰ ਹਰ ਤਰ੍ਹਾਂ ਦੇ ਵੱਖਰੇ ਵੱਖਰੇ ਹੈਗੇ ਨੇ।
ਆਹ ਕਬੂਤਰ ਵੀ ਤਿੰਨ ਬਾਜ਼ੀਆਂ ਜਿੱਤਿਆ ਵਾ।
ਤਿੰਨ ਬਾਜ਼ੀਆਂ ਜੇਤੂ ਆ ਬਈ ਆ ਕਬੂਤਰ ਬਾਈ ਹੁਣਾਂ ਨੇ ਫੜਿਆ ਇੱਕ
ਇਹ ਡੇਢ ਘੰਟਾ ਵੱਧ ਉੱਡਿਆ ਸੀ ਮਹਿਲ ਕਲਾਂ ਜੀ, ਪੱਖਾ ਜਿੱਤ ਕੇ।
ਚਿੱਟੀਆਂ ਅੱਖਾਂ ਦਾ, ਮਹਿਲ ਕਲਾਂ।
ਹਾਂ, ਛੋਟੇ ਮਹਿਲ ਕਲਾਂ ਪੱਖਾ ਜਿੱਤਿਆ ਸੀਗਾ ਪਹਿਲਾਂ, ਉੱਥੇ ਘੋਲੀਏ ਵੀ ਜਿੱਤਿਆ ਸੀ, ਘੋਲੀਏ ਦਾ।
ਠੀਕ ਆ ਜੀ, ਠੀਕ ਆ,
ਹਾਂ, ਵੱਡੇ ਘੋਲੀਏ।
ਠੀਕ ਆ ਜੀ,
ਹਾਂਜੀ, ਉੱਥੇ ਵੀ ਜਿੱਤਿਆ।
ਸਹੀ ਆ। ਇਹ ਕਿਹੜੀ ਨਸਲ ਚੋਂ ਸੀ?
ਇਹ ਜੰਟੇ ਵਾਲੇ ਤੇ ਧੰਨੇ ਵਾਲਾ ਦਾ ਮਿੱਸਾ ਜੀ।
ਧੰਨੇ ਵਾਲਿਆਂ ਦਾ ਮਿੱਸਾ ਆ।
ਹਾਂਜੀ,
ਸਹੀ ਆ, ਸਹੀ ਆ, ਬਹੁਤ ਵਧੀਆ ਬਾਈ, ਦਿਲ ਖੁਸ਼ ਹੋ ਗਿਆ ਕਬੂਤਰ ਬਾਈ ਜੀ ਤੁਹਾਡੇ ਦੇਖ ਕੇ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਮਿੱਤਰੋ ਚੱਲਦੇ ਆ ਅਗਲੇ ਖੁੱਡੇ ਦੇ ਵਿੱਚ। ਖੁੱਡੇ ਬਾਈ ਹੁਣਾਂ ਦੇ ਬਹੁਤ ਆ ਹਲੇ ਤੱਕ, ਤੇ ਸਮਾਂ ਜਿਹੜਾ ਲੰਬਾ ਲੱਗੂਗਾ ਦੇਖਣ ਨੂੰ। ਪਾਰਟ ਦੋਵਾਂ ਦੇ ਵਿੱਚ ਵੀਡੀਓ ਬਣਾ ਦਿਆਂਗੇ, ਕਿਉਂਕਿ ਕਬੂਤਰ ਬਾਈ ਦੇ ਕੋਲ ਬਹੁਤ ਜ਼ਿਆਦਾ ਨੇ। ਇਹ ਨੀਚੇ ਵਾਲੇ ਖੁੱਡੇ ਆ, ਉੱਪਰ ਵੀ ਕਾਫੀ ਖੁੱਡੇ ਨੇ ਵੀਰ ਹੁਣਾਂ ਦੇ ਕੋਲ। ਆਹ ਲਓ ਬਾਈ, ਇਹਦਾ ਵੀ ਕਰੋ ਸ਼ੌਂਕ। ਤੇ ਬੱਚੇ ਜਿਹੜੇ ਇਹਦੇ 'ਚ ਵੀ ਕੱਢੇ ਹੋਏ ਨੇ। ਆਹ ਜਿਹੜੀ ਉੱਪਰ ਭੂਰੀ ਜਿਹੀ ਆ, ਇਹ ਉਹ 'ਚੋਂ ਗੁਰਦੇਵ ਵਾਲਿਆਂ 'ਚੋਂ ਹੀ ਹੈ ਜੀ।
ਇਹ ਜੀ ਹੈਗਾ ਨਿਹੰਗ ਵਾਲੇ ਤੇ ਕਾਕੇ ਵਾਲਾ ਦਾ।
ਅੱਛਾ, ਨਿਹੰਗ ਵਾਲੇ ਤੇ ਕਾਕੇ ਵਾਲਿਆਂ ਦਾ ਇਹ। ਠੀਕ ਆ, ਠੀਕ ਆ, ਲਟਕ ਰਿਹਾ ਜਿਹੜਾ। ਤੇ ਆਹ ਕਰੋ ਮੇਰੇ ਵੀਰ ਸ਼ੌਂਕ ਇਹਨਾਂ ਕਬੂਤਰਾਂ ਦਾ ਮਿੱਤਰੋ, ਤੇ ਕਿੱਦਾਂ ਦਾ ਲੱਗਦਾ ਦੱਸਣਾ ਜ਼ਰੂਰ। ਮੀਰਾ ਵੀ ਆਪਣੇ ਕੋਲ ਕਾਫੀ ਨੇ ਹੈ।
ਹਾਂਜੀ, ਮੀਰਾ ਵਾ।
ਆ ਮੀਰਾ ਵੀ ਆ ਸ਼ਾਹ ਅੱਖੀ ਨਾ ਜਿਹੜੀ ਵਿੱਚ ਬੈਠੀ ਆ,
ਇਹ ਸ਼ਾਖੀ ਕਾਕੇ ਵਾਲਿਆਂ ਚੋਂ ਆਹ ਮੀਰਾ ਵਾ ਜੀ।
ਆ ਮੀਰਾ ਵਾ ਹੈ।
ਹਾਂ ਹਾਂਜੀ, ਇੱਕ ਆਹ ਵੱਡਾ ਕਬੂਤਰ ਮੀਰਾ ਵਾ।
ਅੱਛਾ, ਆਹ ਕਬੂਤਰ ਆ ਇੱਕ ਮੀਰਾ ਵਾ।
ਇਹ ਜਿਹੜਾ ਮੀਰਾ ਵਾ, ਉਹਨੇ ਮੀਰਾ ਨੇ ਆਪ ਛੱਡਿਆ ਸੀਗਾ ਬਾਈ ਬੋਸ਼ੀ ਦੇ ਪਿੰਡ, ਇਹਦਾ ਪਿਓ ਸੀਗਾ।
ਆ ਇਹਦਾ ਪਿਓ ਸੀ ਉਹ ਕਬੂਤਰ ਦਾ।
ਹਾਂਜੀ,
ਇਹ ਵੀ ਕਹਿੰਦੇ ਜਾਂਦੇ ਨਹੀਂਗੇ ਕਬੂਤਰ, ਜਮਾਂ ਹੀ ਨਹੀਂ ਜਾਂਦੇ।
ਜਮੇ ਨਹੀਂ ਜਾਂਦੇ ਜੀ, ਇਹ ਨੀਵੇਂ ਜ਼ੋਰ ਬਹੁਤ ਲਾਉਂਦੇ ਆ।
ਅੱਛਾ,
ਹਾਂ, ਜਦੋਂ ਨੀਵੇਂ ਆ ਜਾਂਦੇ ਆ ਨਾ, ਨੀਵੇਂ ਆ ਕੋਈ ਜ਼ੋਰ ਬਹੁਤ ਲਾਉਂਦੇ ਆ।
ਜਾਂਦੇ ਨਹੀਂ ਇਹ।
ਹਾਂਜੀ,
ਸਹੀ ਆ।
ਬਹੁਤ ਹੀ ਸ਼ਾਨਦਾਰ ਬਾਈ।
ਉਹ ਵੀ ਕਬੂਤਰ ਮੀਰਾ ਵਾ ਵੱਡਾ।
ਆ ਜਿਹੜਾ ਆ ਵੀ ਕਾਲੀਆਂ ਦਾ ਜਿਹੜਾ ਵੱਡਾ ਮੀਰਾ ਕਬੂਤਰ ਹੀ ਆ।
ਹਾਂਜੀ, ਕਾਲੀਆਂ ਦਾ।
ਉਹ ਪਿੱਛੇ ਜਿਹੜੀ ਕਬੂਤਰੀ ਬੈਠੀ ਉਹ ਕਿਹੜਿਆਂ ਚੋਂ ਆ? ਖੱਟੀਆਂ ਦੀ?
ਉਹ ਰਾਜਨ ਵਾਲਿਆਂ ਦਾ ਜੀ।
ਉਹ ਰਾਜਨ ਵਾਲਿਆਂ ਦੀ ਆ।
ਹਾਂਜੀ।
ਐਨ ਪਤਲੀਆਂ ਸਿਲਤਾਂ ਵਾਂਗੂ ਆ ਇਹ ਕਬੂਤਰੀਆਂ। ਤੇ ਨਾਲ ਕਬੂਤਰ ਜਿਹੜਾ ਉਸਤਾਦ ਗੁਰਦੇਵ ਵਾਲਾ, ਇਹ ਆੜਾ ਲਾਲ ਸਰਾ।
ਇਹ ਫੌਜੀ ਵਾਲਿਆਂ ਚੋਂ ਜੀ, ਟਮੋਟ ਵਾਲੇ ਫੌਜੀ। ਹਾਂਜੀ।
ਅੱਛਾ
ਇਹ ਬਹੁਤ ਸਾਲ ਪਹਿਲਾਂ ਮੈਨੂੰ ਕਿਸੇ ਨੇ ਗਿਫਟ ਕੀਤਾ ਸੀਗਾ ਕਬੂਤਰ।
ਅੱਛਾ, ਤੇ ਇਹਦੇ ਛੱਡੇ ਆਪਾਂ ਕਿਤੇ
ਹਾਂਜੀ, ਉਹ ਬੰਦਾ, ਹਾਂ, ਬਹੁਤ ਉੱਡਿਆ ਜੀ ਕਬੂਤਰ ਇਹਦੇ ਬੱਚੇ। ਇਹ ਪਹਿਲਾਂ ਮੇਰੇ ਚੇਲਿਆਂ ਕੋਲੇ ਸੀਗਾ, ਹੁਣੇ ਮੜਵਾਇਆ ਕਬੂਤਰ।
ਤੇ ਜਾਂਦਾ ਨਹੀਂ ਇਹ ਵੀ, ਇਹਦੇ ਜਾਂਦੇ ਨਹੀਂ ਹੈ, ਜਾਂਦੇ ਨਹੀਂ।
ਨਹੀਂ, ਇਹ ਵੀ ਨਹੀਂ ਜਾਂਦੇ, ਫੌਜੀ ਵਾਲੇ ਕਬੂਤਰ ਜਾਂਦੇ ਨਹੀਂ ਜੀ।
ਇਹੋ ਜਿਹੇ ਵੀ ਉਹਨਾਂ ਕੋਲ ਹੈਗੇ ਸੀ ਫੌਜੀ ਸਾਹਿਬ ਕੋਲ ਹੈ।
ਇੱਕ ਚੇਲਾ ਜੀ ਮੇਰਾ ਜੱਗੀ ਆ ਫੋਕ ਵਾਲਾ, ਹਾਂ, ਉਹਨਾਂ ਕੋਲੇ ਜ਼ਿਆਦਾ ਕਬੂਤਰ ਫੌਜੀ ਵਾਲੇ ਆ।
ਅੱਛਾ,
ਆਪਣੇ ਵਾਲੇ ਕਬੂਤਰਾਂ ਨਾਲ ਫੌਜੀ ਵਾਲਿਆਂ ਦਾ ਮੇਲ ਪਾ ਲੈਂਦੇ ਆ, ਵਧੀਆ ਬਾਜ਼ੀਆਂ ਜਾਂਦੇ ਆ ਉਹ ਵੀ।
ਠੀਕ ਆ ਠੀਕ ਆ। ਹਾਂ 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 ਹਾਂ। ਤੇ ਆ ਚਿੱਟੀ ਡੱਕਿਆਂ ਵਾਲੀ ਕਿਹਨਾਂ ਵਿੱਚੋਂ ਆ?
ਇਹ ਹੈਗੇ ਜੀ ਪੁੰਨੂ ਵਾਲੇ ਕਬੂਤਰ।
ਪੁੰਨੂ ਵਾਲੇ ਕਬੂਤਰ, ਅਲੱਗ ਹੀ ਆ ਇਹਦੀ ਨਸਲ ਹੈ, ਵੈਰਾਈਟੀ।
ਹਾਂਜੀ।
ਤੇ ਇਹਨਾਂ ਦਾ ਕੀ ਰਿਜ਼ਲਟ ਆ ਵੀਰੇ ਆ ਪੁੰਨੂ ਆ?
ਇਹ ਅਣਗਿੱਝੀ ਰੱਖ ਲਈ ਸੀਗੀ ਜੀ।
ਇਹ ਡਾਇਆ ਨਹੀਂ ਕਦੇ ਵੀ ਕੋਈ?
ਨਹੀਂ ਜੀ, ਉਡਾਈ ਨਹੀਂ ਹੈਗੀ। ਇਹਦੇ ਨਾਲ ਦੇ ਛੱਡਿਆ ਬਾਜੀਆਂ, ਵਧੀਆ ਉੱਡੇ ਹੈਗੇ, ਬਹੁਤ ਵਧੀਆ ਜ਼ੋਰ ਲਾਉਂਦੇ ਆ ਜੀ।
ਕੀ ਰਿਜ਼ਲਟ ਆਇਆ ਉਹਨਾਂ ਦਾ? ਅੱਛਾ
ਹਾਂ, ਕਾਲਸਰਾ ਪਿਆ ਹੋਇਆ ਇਹਦਾ, ਚਿੱਟੀਆਂ ਅੱਖਾਂ ਦਾ।
ਅੱਛਾ, ਵਾਕਿਆ ਯਾਰ ਕਲੈਕਸ਼ਨ ਵੀਰੇ ਦੇਖਣ ਵਾਲੀ ਆ। ਕਿਹੋ ਕਿਹੋ ਜਿਹੇ ਕਬੂਤਰ, ਕਈ ਇਹੋ ਜਿਹੇ ਖਿਡਾਰੀ ਨੇ ਜਿਹੜੇ ਬਈ ਸਾਹਮਣੇ ਨਹੀਂ ਆ ਸਕੇ, ਤੇ ਜਿਨ੍ਹਾਂ ਦੇ ਕੋਲ ਕਬੂਤਰ ਇਹੋ ਜਿਹੇ ਆ ਵੀ ਤੁਸੀਂ ਦੇਖ ਕੇ ਹੈਰਾਨ ਹੁੰਦੇ ਹੋ ਵੀ ਆਪਾਂ ਹੋਰ ਹੋਰ ਨਾ ਸਟੋਰੀਆਂ ਕਈ ਪਾਉਂਦੇ ਨੇ ਵੀਰ, ਆਪਾਂ ਸੋਚਦੇ ਆ ਵੀ ਇਹਨਾਂ ਕੋਲ ਹੀ ਨੇ, ਪਰ ਇੱਥੇ ਬਾਈ ਦੇ ਕੋਲ ਜਿਹੜੀ ਆਪਾਂ ਕਲੈਕਸ਼ਨ ਦੇਖੀ ਆ ਬਾਈ, ਇਹ ਲਾਜਵਾਬ ਆ। ਤੇ
ਆਹ ਕਬੂਤਰ ਵੀ ਰਾਜਨ ਵਾਲਿਆਂ ਚੋਂ ਸਾਹਮਣੇ ਬੈਠਾ, ਆਹ ਲਾਲ ਸਰਾ ਹੱਟੀਆਂ ਦਾ।
ਆਹ ਲਾਲ ਸਰਾ ਖੱਟੀਆਂ ਦਾ,
ਹਾਂਜੀ
ਇਹ ਰਾਜਨ ਵਾਲਿਆਂ ਜੋ ਹੈ।
ਹਾਂਜੀ।
ਠੀਕ ਆ। ਆਹ ਕਬੂਤਰ ਆ ਬਾਈ ਇਸ ਰਾਜਨ ਵਾਲੇ ਜਿਹੜੇ ਕਬੂਤਰ ਹੋਏ ਉਹਨਾਂ ਦੇ ਵਿੱਚੋਂ ਬਾਈ। ਇਹ ਕਿੱਥੋਂ ਆਪਣੇ ਕੋਲ ਆਏ ਹੋਏ ਆ? ਇਹ
ਇਹ ਬਾਜੀ ਛੁੱਟਾ ਹੋਇਆ ਜੀ, ਆਪਾਂ ਮੁੱਲ ਲਿਆ ਸੀਗਾ ਜੀ।
ਇਹ ਮੁੱਲ ਲਿਆ ਸੀ ਕਿ?
ਹਾਂਜੀ।
ਠੀਕ ਆ ਠੀਕ ਆ, ਬਹੁਤ ਵਧੀਆ।
ਇਹ ਪੰਜ ਵਜੇ ਬੈਠਣ ਲੱਗ ਗਿਆ ਸੀਗਾ ਕਬੂਤਰ ਬਾਜੀ ਤੇ।
ਆ ਜਿਹੜਾ ਅੱਛਾ
ਹਾਂਜੀ। ਤੇ ਲਾਸਟ 'ਚ ਸੱਤ ਵਜਣ 'ਚ ਦਸ ਮਿੰਟ ਰਹਿੰਦੇ ਸੀ, ਉਦੋਂ ਹਰਿਆ ਵਾ।
ਅੱਛਾ, ਸਹੀ ਆ। ਇੱਕ ਆ ਰੱਤਾ ਬੈਠਾ ਬਾਈ, ਬਹੁਤ ਹੀ ਚੰਗਾ ਇਹ ਵੀ ਕਬੂਤਰ। ਆਂਡੇ ਇਹਨੇ ਰੱਖੇ ਹੋਏ ਆ। ਤੇ ਇੱਧਰ ਆ ਮਖਿਆਲੀ ਨੇ ਜਿਹੜੇ ਆ ਬੱਚੇ ਕੱਢੇ ਹੋਏ ਆ ਦੋ। ਬਾਕੀ ਮਿੱਤਰੋ ਇਹ ਵੀਡੀਓ ਹੋ ਜਾਣੀ ਆ ਬਹੁਤ ਲੰਬੀ, ਠੀਕ ਆ। ਤੇ ਬਾਕੀ ਕਬੂਤਰ ਆ ਜਿਹੜੇ ਆ, ਮੇਰਾ ਇਰਾਦਾ ਵੀ ਤੁਹਾਨੂੰ ਪਾਰਟ ਟੂ ਕਰਕੇ ਦਿਖਾਈਏ, ਤੇ ਅਪਲੋਡਿੰਗ 'ਚ ਵੀ ਦਿੱਕਤ ਆਊਗੀ ਕਿਉਂਕਿ ਹਾਈ ਕੁਆਲਿਟੀ ਵੀਡੀਓ ਬਣ ਰਹੀ ਆ ਬਾਈ, ਠੀਕ ਆ ਜੀ। ਤੇ ਕਰੋ ਮੇਰੇ ਵੀਰ ਸ਼ੌਂਕ ਇਹਨਾਂ ਕਬੂਤਰਾਂ ਦਾ। ਤੇ ਪਾਰਟ ਟੂ ਵੀ ਜਿਹੜਾ ਹੈਗਾ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਆ।
ਬਹੁਤ ਹੀ ਸ਼ਾਨਦਾਰ ਵਧੀਆ ਵਧੀਆ ਕਬੂਤਰ ਨੇ ਵੀਰ ਦੇ ਕੋਲ। ਮੀਰ ਆਪ ਕੀ, ਜੰਟੇ ਵਾਲੇ ਕੀ, ਰਾਜਨ ਵਾਲੇ, ਕਾਕੇ ਉਸਤਾਦ ਵਾਲੇ, ਉਸਤਾਦ ਗੁਰਦੇਵ ਵਾਲੇ, ਧੰਨੇ ਵਾਲੇ, ਹਰ ਤਰ੍ਹਾਂ ਦੇ ਜਿਹੜੇ ਕਬੂਤਰ ਬਾਈ ਦੇ ਕੋਲ ਅੱਜ ਦੇਖਣ ਨੂੰ ਮਿਲੇ ਆ ਮਿੱਤਰੋ। ਠੀਕ ਹੈ ਜੀ, ਤੇ ਮਿਲਦੇ ਆ ਮਿੱਤਰੋ ਪਾਰਟ ਟੂ ਦੇ ਨਾਲ। ਠੀਕ ਹੈ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਮੇਰੇ ਵੀਰ। ਬਹੁਤ ਛੇਤੀ ਜਿਹੜਾ ਹੈਗਾ ਆ ਆਪਾਂ ਨਵੀਂ ਤੋਂ ਨਵੀਂ ਵੀਡੀਓ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।